ਰਾਣੇ ਦੇ ਨਿਆਣੇ ਇਦਾਂ ਹੀ ਭਜਾਉਣੇ। Navtej Cheema ਨੇ ਪਟਵਾਇਆ Rana Gurjeet ਸਿੰਘ ਦਾ ਟੈਂਟ। ਟਿਕਟਾਂ ਨੂੰ ਲੈ ਕੇ ਕਾਂਗਰਸੀਆਂ ਦੀ ਕਾਟੋ ਕਲੇਸ਼। Rana Gurjeet ਸਿੰਘ ਅਤੇ Navtej Cheema ਆਹਮੋ ਸਾਹਮਣੇ।
ਸਾਨੂੰ ਪਤਾ ਲੱਗਾ ਕਿ ਇੱਥੇ ਇਹਨਾਂ ਨੇ ਇਹ ਫੰਕਸ਼ਨ ਰੱਖਿਆ ਵਾ, ਜੋ ਕਿ ਰਾਣਾ ਗੁਰਜੀਤ ਸਿੰਘ ਜੀ ਹੁਣਾਂ ਨੇ ਰੱਖਿਆ। ਨਾ ਤਾਂ ਐਮਐਲਏ ਸਾਹਿਬ ਦੀ ਸਾਡੇ ਕੋਈ ਨੌਲੇਜ ਆ, ਨਾ ਕਿਸੇ ਹੋਰ ਦੀ ਨੌਲੇਜ, ਮੰਡੀ ਜਿਹੜੇ ਬੋਰਡ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ, ਨਾ ਹੀ ਉਹਨਾਂ ਦੀ ਕੋਈ ਨੌਲੇਜ ਦੇ ਵਿੱਚ ਕੋਈ ਗੱਲ ਆ। ਜਦੋਂ ਅੱਜ ਪਤਾ ਲੱਗਾ ਤੇ ਇਸ ਟੈਂਟ ਨੂੰ ਉਖਾੜ ਦਿੱਤਾ ਗਿਆ। ਉਹ ਸਮਾਨ ਚੁਕਾਤਾ ਜੀ, ਉਹਨਾਂ ਨੂੰ ਕਿਹਾ ਚੱਕ ਲਿਆਓ, ਉਹਨਾਂ ਨੇ ਚੱਕ ਚੱਕ ਕੇ ਅਸੀਂ ਆਪ ਲੈ ਜਾਣਾ ਟਰਾਲੀਆਂ 'ਚ ਪਾ ਕੇ।
ਇਹ ਜਾਣ ਬੁੱਝ ਕੇ ਸਾਡੀ ਮੀਟਿੰਗ ਨੂੰ ਖਰਾਬ ਕਰਨ ਲਈ ਕਰਾਈ ਜਾ ਰਹੀ ਹੈ। ਸ਼ਹਿਰ ਦਾ ਤੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਪਏ ਆ। ਗੁਰਜੀਤ ਰਾਣਾ ਜੀ ਇਹ ਕਰਵਾ ਰਹੇ ਜਾਣ ਬੁੱਝ ਕੇ। ਅਸੀਂ ਹੋਰ ਕੋਈ ਪ੍ਰੋਗਰਾਮ ਇੱਥੇ ਨਹੀਂ ਹੋਣ ਦੇਣਾ।
ਸਾਡੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਇੱਥੇ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਹੀਂ ਹੋਣ ਦੇਣਗੇ ਤੇ ਨਾ ਹੋਣ ਦਿੱਤਾ ਜਾਵੇਗਾ। ਜੇ ਇਹ ਖੱਲਰ ਪਾਉਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਇੱਥੇ ਵਿਰੋਧ ਕਰਾਂਗੇ ਇਹਨਾਂ ਦਾ ਪੂਰਾ, ਇਹਨਾਂ ਨੂੰ ਭਜਾਵਾਂਗੇ ਜੀ।
ਸੁਲਤਾਨਪੁਰ ਲੋਧੀ ਵਿੱਚ ਕਾਂਗਰਸ ਪਾਰਟੀ ਦੀ ਟਿਕਟ ਨੂੰ ਲੈ ਕੇ ਜਦੋਂ ਤੋਂ ਰਾਣਾ ਗੁਰਜੀਤ ਸਿੰਘ ਦੇ ਪੁੱਤਰ ਰਾਣਾ ਇੰਦਰ ਪ੍ਰਤਾਪ ਨੇ ਦਾਅਵੇਦਾਰੀ ਜਤਾਈ ਹੈ, ਉਸ ਸਮੇਂ ਤੋਂ ਲੈ ਕੇ ਰਾਣਾ ਤੇ ਚੀਮਾ ਗੁੱਟ ਵਿੱਚ ਵਿਵਾਦ ਵਧਦਾ ਹੀ ਜਾ ਰਿਹਾ। ਰਾਣਾ ਇੰਦਰ ਪ੍ਰਤਾਪ ਵੱਲੋਂ ਹੁਣ ਤੱਕ ਲਗਾਤਾਰ ਨਵਤੇਜ ਚੀਮਾ ਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਸਨ, ਲੇਕਿਨ ਹੁਣ ਚੀਮਾ ਸਮਰਥਕ ਰਾਣਾ ਦਾ ਖੁੱਲ੍ਹ ਕੇ ਵਿਰੋਧ ਵਿੱਚ ਆ ਗਏ ਹਨ ਤੇ ਰਾਣਾ ਦੇ ਲਗਾਏ ਜਾ ਰਹੇ ਟੈਂਟ ਤੱਕ ਉਖਾੜ ਦਿੱਤੇ ਗਏ ਹਨ। ਦਰਅਸਲ ਜਾਣਕਾਰੀ ਹੈ ਕਿ ਬਾਗਬਾਨੀ ਵਿਭਾਗ ਵੱਲੋਂ ਸੁਲਤਾਨਪੁਰ ਲੋਧੀ ਦੀ ਦਾਣਾ ਮੰਡੀ ਵਿੱਚ ਸੂਬਾ ਪੱਧਰੀ ਸਮਾਗਮ ਰੱਖਿਆ ਗਿਆ ਸੀ, ਪਰ ਦੂਜੇ ਪਾਸੇ ਹਲਕੇ ਦੇ ਕਾਂਗਰਸੀ ਵਿਧਾਇਕ ਨਵਤੇਜ ਚੀਮਾ ਦੇ ਵਰਕਰਾਂ ਵੱਲੋਂ ਸੁਲਤਾਨਪੁਰ ਲੋਧੀ ਦਾਣਾ ਮੰਡੀ ਵਿੱਚ ਲੱਗੇ ਹੋਏ ਟੈਂਟ ਤੇ ਹੋਰ ਸਮਾਨ ਨੂੰ ਉਖਾੜ ਦਿੱਤਾ ਗਿਆ ਤੇ ਹਵਾਲਾ ਦਿੱਤਾ ਕਿ ਇਸੇ ਜਗ੍ਹਾ ਤੇ ਦਸ ਦਸੰਬਰ ਨੂੰ ਸੁਲਤਾਨਪੁਰ ਲੋਧੀ ਕਾਂਗਰਸ ਪਾਰਟੀ ਵੱਲੋਂ ਇੱਕ ਵਰਕਰ ਮੀਟਿੰਗ ਰੱਖੀ ਜਾਣੀ ਗਈ ਸੀ ਤੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ, ਜੋ ਕਿ ਸੁਲਤਾਨਪੁਰ ਲੋਧੀ ਹਲਕੇ ਤੋਂ ਆਪਣੇ ਪੁੱਤਰ ਲਈ ਟਿਕਟ ਮੰਗ ਰਹੇ ਹਨ, ਜਾਣਬੁੱਝ ਕੇ ਇਸ ਸਮਾਗਮ ਰਾਹੀਂ ਖਲਲ ਪਾਉਣਾ ਚਾਹੁੰਦੇ ਹਨ ਤੇ ਇਸ ਸਥਾਨ ਤੇ ਉਹ ਵਰਕਰ ਮੀਟਿੰਗ ਤੋਂ ਇਲਾਵਾ ਹੋਰ ਕੋਈ ਸਮਾਗਮ ਨਹੀਂ ਹੋਣ ਦੇਣਗੇ ਤੇ ਇਸੇ ਕਾਰਨ ਉਹਨਾਂ ਦਾਣਾ ਮੰਡੀ ਤੋਂ ਟੈਂਟ ਉਖਾੜ ਦਿੱਤੇ ਹਨ।
ਇਹ ਸਾਨੂੰ ਪਤਾ ਲੱਗਾ ਕੋਈ ਬਾਗਬਾਨੀ ਦਾ ਸੀਗਾ, ਕੋਈ ਇੱਥੇ ਫੰਕਸ਼ਨ ਰੱਖਿਆ, ਪਰ ਇਹਦਾ ਜਿਹੜੇ ਅਸੀਂ ਦਸ ਤਰੀਕ ਦੀ ਇੱਥੇ ਮੀਟਿੰਗ ਰੱਖੀ ਬਹੁਤ ਵੱਡੀ, ਹਜ਼ਾਰ ਬੰਦੇ ਦੀ ਗੈਦਰਿੰਗ ਵਾਲੀ ਘੱਟੋ ਘੱਟ, ਕਿਉਂਕਿ ਅਠਾਰਾਂ ਤਰੀਕ ਨੂੰ ਇੱਥੇ ਨਵਜੋਤ ਸਿੱਧੂ ਸਿੰਘ ਜੀ ਹੁਣਾਂ ਦੀ ਇੱਥੇ ਰੈਲੀ ਆ, ਸਾਡੇ ਪਾਰਟੀ ਪ੍ਰਧਾਨ ਸੀ ਐਮ ਸਾਹਿਬ ਵੀ ਇੱਥੇ ਆ ਰਹੇ ਨੇ।
ਉਸ ਦਾ ਕਰਕੇ ਅਸੀਂ ਜਿਹੜੀ ਇੱਥੇ ਰੱਖੀ ਹੋਈ, ਪਰ ਸਾਨੂੰ ਪਤਾ ਲੱਗਾ ਕਿ ਇੱਥੇ ਇਹਨਾਂ ਨੇ ਇਹ ਫੰਕਸ਼ਨ ਰੱਖਿਆ ਵਾ ਜੋ ਕਿ ਰਾਣਾ ਗੁਰਜੀਤ ਸਿੰਘ ਜੀ ਹੁਣਾਂ ਨੇ ਰੱਖਿਆ। ਨਾ ਤਾਂ ਐਮਐਲਏ ਸਾਹਿਬ ਦੀ ਸਾਡੇ ਕੋਈ ਨੌਲੇਜ ਆ, ਨਾ ਕਿਸੇ ਹੋਰ ਦੀ ਨੌਲੇਜ, ਮੰਡੀ ਜਿਹੜੇ ਬੋਰਡ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ, ਨਾ ਹੀ ਉਹਨਾਂ ਦੀ ਕੋਈ ਨੌਲੇਜ ਦੇ ਵਿੱਚ ਕੋਈ ਗੱਲ ਆ। ਜਦੋਂ ਅੱਜ ਪਤਾ ਲੱਗਾ ਤੇ ਇਸ ਟੈਂਟ ਨੂੰ ਉਖਾੜ ਦਿੱਤਾ ਗਿਆ ਔਰ ਅਸੀਂ ਇੱਥੇ ਇਹ ਮੀਟਿੰਗ ਇਹ ਜਿਹੜੀ ਆ ਬਾਗਬਾਨੀ ਦੀ ਉਹ ਨਹੀਂ ਹੋਣ ਦੇਣੀ। ਇੱਥੇ ਉਦੋਂ ਨੂੰ ਕਾਂਗਰਸ ਵਰਕਰਾਂ ਦੀ ਜਿਹੜੀ ਆ ਉਹ ਮੀਟਿੰਗ ਹੋਊਗੀ। ਹਾਂਜੀ,
ਇਹ ਦੋਨੋਂ ਤੁਹਾਡਾ ਪਾਰਟੀ ਦਾ ਅੰਦਰੂਨੀ ਮਾਮਲਾ ਆ, ਫਿਰ ਇਦਾਂ ਕਿਉਂ ਹੋ ਰਿਹਾ ਹੈ?
ਅੰਦਰੂਨੀ ਦੇਖੋ ਜੀ, ਇਹ ਜਾਣਬੁੱਝ ਕੇ ਇਸ ਸੁਲਤਾਨਪੁਰ ਨੂੰ ਲਾਂਬੂ ਲਾਉਣ ਦੀ ਕੋਸ਼ਿਸ਼ ਕਰ ਰਹੇ ਆ, ਜਿਹੜੀ ਕਿ ਨਹੀਂ ਹੋਣੀ ਚਾਹੀਦੀ।
ਸਰਕਾਰ ਦੇ ਮੰਤਰੀ
ਇਹ ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰ ਰਹੇ ਆ, ਬਿਨਾਂ ਗੱਲੋਂ ਇੱਥੇ ਇੰਟਰਫੇਅਰ ਕਰ ਰਹੇ ਆ, ਜਿਹਦਾ ਕੋਈ ਮਤਲਬ ਨਹੀਂ ਬਣਦਾ ਹੈਗਾ। ਇਹਨਾਂ ਨੇ ਜਾਣ ਬੁੱਝ ਕੇ ਇਹ ਜਿਹੜਾ ਇੱਥੇ ਇਹਨਾਂ ਨੂੰ ਪਤਾ ਲੱਗ ਗਿਆ ਸੀ ਵੀ ਦਸ ਤਰੀਕ ਦੀ ਵਰਕਰਾਂ ਦੀ ਮੀਟਿੰਗ ਆ, ਜਾਣ ਬੁੱਝ ਕੇ ਇਹਨਾਂ ਨੇ ਉਸ ਤਰੀਕ ਦਾ ਇੱਥੇ ਫੰਕਸ਼ਨ ਰੱਖਿਆ।
ਹੁਣ ਕੀ ਹਾਲਾਤ ਨੇ?
ਹੁਣ ਹਾਲਾਤ ਇਹੀ ਆ ਵੀ ਅਸੀਂ ਇੱਥੇ ਮੀਟਿੰਗ ਨਹੀਂ ਹੋਣ ਦੇਣੀ, ਜੋ ਮਰਜ਼ੀ ਹੋ ਜਾਵੇ।
ਹੁਣ ਜਿਹੜਾ ਸਮਾਨ ਲੱਗਾ ਸੀ
ਉਹ ਸਮਾਨ ਚੁਕਾਤਾ ਜੀ, ਉਹਨਾਂ ਨੂੰ ਕਿਹਾ ਚੱਕ ਲਿਆਓ, ਉਹਨਾਂ ਨੇ ਚੱਕ ਚੱਕ ਅਸੀਂ ਆਪ ਲੈ ਜਾਣਾ ਟਰਾਲੀਆਂ 'ਚ ਪਾ ਕੇ। ਹਾਂਜੀ।
ਤੇ ਸਪੋਰਟਰ ਕੀ ਕਹਿੰਦੇ ਨੇ?
ਸਪੋਰਟਰ ਸਪੋਰਟਰ ਇਹ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਨਵਤੇਜ ਸਿੰਘ ਚੀਮਾ ਨਵਤੇਜ ਸਿੰਘ ਚੀਮਾ ਨਵਤੇਜ ਸਿੰਘ ਚੀਮਾ
ਦੇਖੋ ਜੀ, ਇੱਥੇ ਅਸੀਂ ਨਾ ਕਾਂਗਰਸ ਕਮੇਟੀ ਦੀ ਮੀਟਿੰਗ ਰੱਖੀ ਸੀ ਦਸ ਤਰੀਕ ਦੀ ਤੇ ਸਾਰਿਆਂ ਵਰਕਰਾਂ 'ਚ ਬਹੁਤ ਜੋਸ਼ ਸੀਗਾ। ਅੱਜ ਸਾਨੂੰ ਪਤਾ ਲੱਗਿਆ ਕਿ ਇੱਥੇ ਕੋਈ ਬਾਗਬਾਨੀ ਦੀ ਮੀਟਿੰਗ ਕਰਾਈ ਜਾ ਰਹੀ ਹੈ। ਇਹ ਜਾਣ ਬੁੱਝ ਕੇ ਸਾਡੀ ਮੀਟਿੰਗ ਨੂੰ ਖਰਾਬ ਕਰਨ ਲਈ ਕਰਾਈ ਜਾ ਰਹੀ ਹੈ। ਸ਼ਹਿਰ ਦਾ ਤੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਪਏ ਆ।
ਕੌਣ ਕਰਾ ਰਿਹਾ ਹੈ
ਇਹ? ਤੁਹਾਨੂੰ ਪਤਾ ਹੀ ਹੈ, ਜਿਹੜੇ ਵੱਡੇ ਲੀਡਰ ਹੈ।
ਕੌਣ ਕੌਣ ਨੇ?
ਗੁਰਜੀਤ ਰਾਣਾ ਜੀ, ਇਹ ਕਰਵਾ ਰਹੇ ਜਾਣ ਬੁੱਝ ਕੇ। ਤੇ ਅਸੀਂ ਆਪਣੀ ਕਾਂਗਰਸ ਕਮੇਟੀ ਦੀ ਮੀਟਿੰਗ ਕਰਨੀ ਇੱਥੇ, ਅਸੀਂ ਹੋਰ ਕੋਈ ਪ੍ਰੋਗਰਾਮ ਇੱਥੇ ਨਹੀਂ ਹੋਣ ਦੇਣਾ।
ਹੁਣ ਕੀ ਹੋਇਆ ਇੱਥੇ?
ਹੁਣ ਇੱਥੇ ਟੈਂਟ ਲਾਇਆ ਸੀ ਇਹਨਾਂ ਨੇ, ਉਹ ਅਸੀਂ ਟੈਂਟ ਪੱਟ ਦਿੱਤਾ ਹੋਇਆ ਸਾਰਾ, ਕਿਉਂਕਿ ਅਸੀਂ ਆਪਣੀ ਕਾਂਗਰਸ ਕਮੇਟੀ ਦੀ ਮੀਟਿੰਗ ਕਰਨੀ ਇੱਥੇ ਤੇ ਅਸੀਂ ਹੋਰ ਕੋਈ ਮੀਟਿੰਗ ਨਹੀਂ ਹੋਣ ਦੇਣੀ। ਜੇ ਜਾਣ ਬੁੱਝ ਕੇ ਸਾਡੀ ਮੀਟਿੰਗ ਖਰਾਬ ਕਰਨ ਲਈ, ਸ਼ਹਿਰ ਦਾ ਮਾਹੌਲ ਖਰਾਬ ਕਰਨ ਲਈ ਏਰੀਏ ਦਾ ਇਹ ਪ੍ਰੋਗਰਾਮ ਕਰਦੇ ਪਏ ਆ, ਤੇ ਅਸੀਂ ਇੱਦਾਂ ਨਹੀਂ ਹੋਣ ਦੇਣਾ।
ਇਹ ਜੀ ਅਸੀਂ ਆਪਣੀ ਕਾਂਗਰਸ ਪਾਰਟੀ ਦੀ ਵਰਕਰ ਮੀਟਿੰਗ ਰੱਖੀ ਸੀ ਐਮਐਲਏ ਸਾਹਿਬ ਨੇ ਜੀ ਇੱਥੇ, ਤੇ ਉਹਦੇ ਵਿੱਚ ਖੱਲਰ ਪਾਉਣ ਵਾਸਤੇ ਇੱਥੇ ਨੇਤਾ ਮੰਤਰੀ ਸਾਹਿਬ ਨੇ ਇੱਥੇ ਆਪਣਾ ਇੱਕ ਪ੍ਰੋਗਰਾਮ ਰੱਖ ਦਿੱਤਾ ਇੱਥੇ ਜੀ ਬਾਗਬਾਨੀ ਦਾ, ਜੋ ਕਿ ਪੇਪਰ ਵਿੱਚ ਪੜ੍ਹਿਆ। ਸਾਡੇ ਕਾਂਗਰਸ ਪਾਰਟੀ ਦੇ ਜੁਝਾਰੂ ਵਰਕਰ ਇੱਥੇ ਇਹੋ ਜਿਹਾ ਕੋਈ ਵੀ ਪ੍ਰੋਗਰਾਮ ਨਹੀਂ ਹੋਣ ਦੇਣਗੇ ਤੇ ਨਾ ਹੋਣ ਦਿੱਤਾ ਜਾਵੇਗਾ। ਜੇ ਇਹ ਖੱਲਰ ਪਾਉਣ ਦੀ ਕੋਸ਼ਿਸ਼ ਕਰਨਗੇ ਤਾਂ ਅਸੀਂ ਇੱਥੇ ਵਿਰੋਧ ਕਰਾਂਗੇ ਉਹਨਾਂ ਦਾ ਪੂਰਾ, ਇਹਨਾਂ ਨੂੰ ਭਜਾਵਾਂਗੇ ਜੀ। ਹੁਣ ਕੀ ਮਾਹੌਲ ਹੈ ਜੀ? ਅਸੀਂ ਹੁਣ ਟੈਂਟ ਸਾਰਾ ਇੱਥੋਂ ਉਹਨਾਂ ਦੇ ਲਵਾ ਦਿੱਤੇ ਹੈ ਤੇ ਉਹਨਾਂ ਨੂੰ ਕਿਹਾ ਸੀ ਇਹ ਕੋਈ ਪ੍ਰੋਗਰਾਮ ਨਹੀਂ ਹੋਣ ਦਿਆਂਗੇ ਜੀ ਇੱਥੇ ਜੀ।
ਜੀ ਇਹ ਸਾਡੀ ਦਸ ਤਰੀਕ ਨੂੰ ਮੀਟਿੰਗ ਸੀ, ਵਰਕਰ ਮੀਟਿੰਗ ਐਮਐਲਏ ਸਾਹਿਬ ਨਾਲ, ਸਾਰੇ ਇਲਾਕੇ ਦੀ ਕਾਂਗਰਸ ਸਮੁੱਚੀ ਕਾ ਹਾਈ ਕਮਾਂਡ, ਜਿੰਨੀ ਵੀ ਆਪਣੇ ਸੁਲਤਾਨਪੁਰ ਹਲਕੇ ਦੀ ਸੰਗਤ ਸਾਰੀ ਦੀ ਮੀਟਿੰਗ ਸੀ। ਇਹਨਾਂ ਨੇ ਅਚਾਨਕ ਹੀ ਅੱਜ ਤੰਬੂ ਇੱਥੇ ਆਪਣਾ ਤੈਂਕੜੂ ਲਾਉਣੀਆਂ ਸ਼ੁਰੂ ਕਰਤੀਆਂ। ਰਾਣਾ ਰਾਣਾ ਜੀ ਨੇ, ਰਾਣਾ ਜੀ ਦਾ ਕਹਿੰਦੇ ਪਤਾ ਨਹੀਂ ਵੀ ਉਹਦੇ ਮੁੰਡੇ ਨੇ ਜਾਂ ਰਾਣੇ ਨੇ। ਇਹ ਜੀ ਬਾਗ ਵਾਲਿਆਂ ਦਾ ਕਰਕੇ, ਸਾਡੇ ਤੇ ਏਰੀਏ 'ਚ ਬਾਗ ਹੀ ਕੋਈ ਨਹੀਂ ਹੈਗਾ, ਕੋਈ ਬਾਗ ਨਹੀਂ ਗਾ। ਇਹਨਾਂ ਨੇ ਇਸ ਕਰਕੇ ਸਾਡੇ ਖੱਲਰ ਪਾਉਣ ਦਾ ਕਰਕੇ ਇਹਨੇ ਆਪ ਦਾ ਢੰਗ ਰਚ ਲਿਆ। ਅਸੀਂ ਇਹਨੂੰ ਬਰਦਾਸ਼ਤ ਨਹੀਂ ਕਰਾਂਗੇ।
ਹੁਣ ਕੀ ਸਟੈਪ ਲਿਆ ਤੁਸੀਂ?
ਅਸੀਂ ਲਵਾਤਾ ਜੀ ਟੈਂਟ ਵਾਲੇ ਨੂੰ ਕਹਿ ਕੇ ਵੀ ਚੁੱਕੋ ਇਹਨੂੰ, ਇਹ ਸਾਡੀ ਇੱਥੇ ਮੀਟਿੰਗ ਵਾ ਤੇ ਤੁਸੀਂ ਪਹਿਲਾਂ ਕੋਈ ਵਿੱਚ ਅੜੰਗਾ ਅੜਾਤਾ।
ਹਾਂਜੀ, ਅਸੀਂ ਢਵਾਤਾ। ਅਸੀਂ ਇਹੋ ਜਿਹਾ ਕੰਮ ਨਹੀਂ ਹੋਣ ਦੇਵਾਂਗੇ। ਐਮ ਐਲ ਏ ਸਾਹਿਬ ਦੇ ਨਾਲ ਖੜ੍ਹੇ ਹਾਂ। ਸਾਡੇ ਹਲਕੇ ਦੇ M L M L A ਆ। ਸਾਡੇ ਵਿਕਾਸ ਬਹੁਤ ਜ਼ਿਆਦਾ ਹੋਇਆ। ਸਾਡੀ ਸਾਰੀ ਸਮੁੱਚੀ ਸੰਗਤ ਐਮ ਐਲ ਏ ਸਾਹਿਬ ਦੇ ਨਾਲ ਖੜ੍ਹੀ ਆ। ਇਹੋ ਜਿਹਾ ਕੰਮ ਨਹੀਂ ਬਰਦਾਸ਼ਤ ਕਰਾਂਗੇ। ਸਾਡੇ ਮੌਜੂਦਾ ਐਮ ਐਲ ਏ ਆ, ਇੱਥੇ ਇਹੋ ਜਿਹਾ ਖੱਲਰ ਨਹੀਂ ਪੈਣ ਦੇਵਾਂਗੇ। ਇਹ ਅਕਾਲੀਆਂ ਨਾਲ ਸਪੋਰਟ ਕਰ ਰਿਹਾ ਰਾਣਾ, ਨਹੀਂ ਵੜਨ ਦੇਵਾਂਗੇ ਰਾਣਾ ਜੀ ਨੂੰ ਇੱਦਾਂ। ਹਾਂ, ਸਾਡੀ ਸਹਿਮਤੀ ਨਾ ਆਵੇ, ਸਾਡੇ ਹੱਕ 'ਚ ਹੀ ਆਉਣਾ ਤੇ ਆਵੇ। ਜੇ ਕਾਂਗਰਸ ਦਾ ਨਾ, ਕਾਂਗਰਸੀ ਸੀਨੀਅਰ ਵਾ, ਸਾਡੇ ਹੱਕ 'ਚ ਆਵੇ, ਸਾਡੇ ਨਾਲ ਖੜ੍ਹੇ ਆਣ ਕੇ ਅਸੀਂ ਜੀ ਆਇਆਂ ਖਾਵਾਂਗੇ। ਇਹ ਕਾਂਗਰਸ ਦੇ ਨਹੀਂ ਗੇ ਹੈਗੇ, ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗ ਜੂਗਾ। ਇਹ ਉਹਨਾਂ ਦੀ ਸਪੋਰਟ ਕਰ ਰਹੇ ਆ, ਕਾਲੀ ਕਾਲੀਆਂ ਦੀ, ਭਾਜਪਾ ਦੀ ਲਾ ਲਓ, ਕਾਲੀਆਂ ਦੀ ਕਰ ਰਿਹਾ ਇਸ ਟਾਈਮ ਤੇ, ਕਾਲੀਆਂ ਦੀ ਕਰ ਰਿਹਾ ਜੀ।
ਕਿਹਨਾਂ ਦੀ, ਭਾਜਪਾ ਦੀ?
ਦੂਜੇ ਪਾਸੇ ਮਾਰਕੀਟ ਕਮੇਟੀ ਦੇ ਚੇਅਰਮੈਨ ਦਾ ਕਹਿਣਾ ਸੀ ਕਿ ਬੇਸ਼ੱਕ ਉਹਨਾਂ ਕੋਲ ਬਾਗਬਾਨੀ ਵਿਭਾਗ ਦੇ ਸਮਾਗਮ ਦੀ ਜਾਣਕਾਰੀ ਬਾਰੇ ਪਤਾ ਲੱਗਾ ਹੈ, ਪਰ ਉਹਨਾਂ ਕੋਲ ਇਸ ਤੋਂ ਪਹਿਲਾਂ ਕਿਸੇ ਨੇ ਮਨਜ਼ੂਰੀ ਨਹੀਂ ਲਈ ਹੈ। ਇਸ ਬਾਰੇ ਰਿਕਾਰਡ ਦੇਖ ਕੇ ਪਤਾ ਲੱਗੇਗਾ।
ਆ ਲੇਟ ਹੀ ਪਤਾ ਲੱਗਾ ਸੀਗਾ ਕਿ ਵੀ ਕੋਈ ਟੈਂਟ ਜਿਹੜਾ ਲੱਗਾ ਸੀਗਾ, ਕੋਈ ਦਸ ਤਰੀਕ ਨੂੰ ਬਾਗਬਾਨੀ ਵਿਭਾਗ ਦਾ ਕੋਈ ਫੰਕਸ਼ਨ, ਸਰਕਾਰੀ ਫੰਕਸ਼ਨ ਸੀਗਾ, ਤੇ ਮੈਨੂੰ ਮੇਰੇ ਦਫ਼ਤਰ 'ਚੋਂ ਹੀ ਕਿਸੇ ਨੇ ਦੱਸਿਆ ਸੀਗਾ ਵੀ ਉੱਥੇ ਮਤਲਬ ਜਿਹੜਾ ਟੈਂਟ ਜਿਹੜਾ ਲਾ ਦਿੱਤਾ ਗਿਆ ਵਾ। ਫਿਰ ਮੈਂ ਨੂੰ ਮੈਂ ਉਹਨਾਂ ਨੂੰ ਸਟਾਫ ਨੂੰ ਫੋਨ ਕਰਕੇ ਪੁੱਛਿਆ ਕਿ ਕੋਈ ਇੱਥੇ ਪਹਿਲੋਂ ਦਾ ਪ੍ਰੋਗਰਾਮ ਕੋਈ ਬੁੱਕ ਹੋਵੇ, ਤੇ ਤਦ ਤੱਕ ਜਿਹੜਾ ਸਟਾਫ ਜਾ ਚੁੱਕਾ ਸੀ। ਸਵੇਰੇ ਕੱਲ੍ਹ ਮੈਂ ਉਹਨਾਂ ਨੂੰ ਕਿਹਾ ਕਿ ਸਵੇਰੇ ਅਰਲੀ ਆਣ ਕੇ ਮੈਨੂੰ ਸਾਰਾ ਰਿਕਾਰਡ ਚੈੱਕ ਕਰਕੇ ਦੱਸੋ ਕਿ ਇੱਥੇ ਪਹਿਲਾਂ ਤੋਂ ਕੋਈ ਦਸ ਤਰੀਕ ਇਸ ਫੰਕਸ਼ਨ ਤੋਂ ਬਗੈਰ ਤਾਂ ਨਹੀਂ ਪਹਿਲਾਂ ਦਾ ਕੋਈ ਫੰਕਸ਼ਨ ਸਾਡੇ ਕੋਲ ਜਿਹਦਾ ਜਿਹਦੀ ਅਸੀਂ ਮਨਜ਼ੂਰੀ ਦੇ ਚੁੱਕੇ ਹੋਈਏ ਜਾਂ ਕੋਈ ਅਸੀਂ ਉਹਦੀ ਜਿਹੜੀ ਫੀਸ ਜਮ੍ਹਾਂ ਕਰਾ ਚੁੱਕੀ ਹੋਈਏ। ਤਾਂ ਮੇਰੇ ਸਟਾਫ ਨੂੰ ਕਹਿ ਦਿੱਤਾ ਸਵੇਰੇ ਦਸ ਸਾਢੇ ਦਸ ਵਜੇ ਆਣ ਕੇ ਤੋਂ ਸਾਰਾ ਮੈਂ ਰਿਕਾਰਡ ਚੈੱਕ ਕੀਤਾ।
ਫਿਲਹਾਲ ਕੀ ਹੈ ਇੱਥੇ ਮਾਹੌਲ?
ਫਿਲਹਾਲ ਦੇਖੋ, ਮੈਨੂੰ ਤਾਂ ਜੋ ਮੈਂ ਦੇਖਿਆ ਆਣ ਕੇ ਉਹ ਇਹੀ ਸੀ ਕਿ ਟੈਂਟ ਲੱਗ ਰਿਹਾ ਸੀਗਾ, ਅਜੇ ਪੂਰਾ ਕੰਪਲੀਟ ਤਾਂ ਨਹੀਂ ਸੀ ਹੋਇਆ, ਤੇ ਉਹ ਜਿਹੜਾ ਵਾ ਉਹ ਵਰਕਰਾਂ ਨੂੰ ਉਤਾਰ ਦਿੱਤਾ ਗਿਆ ਵਾ। ਤੇ ਅਗਲਾ ਜਿਹੜਾ ਸਾਡਾ ਜੋ ਲਿਖਤੀ ਕੀ ਹੈਗਾ ਵਾ, ਉਹ ਕੱਲ੍ਹ ਜਿਹੜਾ ਵਾ ਸਵੇਰੇ ਮੈਂ ਸਾਰਾ ਜਿਹੜਾ ਰਿਕਾਰਡ ਦੇਖ ਕੇ ਉਹ ਦੱਸ ਦਿਆਂ।
ਵਿਧਾਇਕ ਨਵਤੇਜ ਚੀਮਾ ਤੇ ਕੈਬਨਿਟ ਮੰਤਰੀ ਰਾਣਾ ਗੁਰਜੀਤ ਸਿੰਘ ਵਿੱਚ ਖਿੱਚੋਤਾਣ ਚੱਲਦੀ ਰਹੀ ਹੈ ਤੇ ਚੀਮਾ ਉਹਨਾਂ ਵਿਧਾਇਕਾਂ ਵਿੱਚ ਸ਼ਾਮਲ ਸਨ ਜਿਨ੍ਹਾਂ ਨੇ ਰਾਣਾ ਨੂੰ ਕੈਬਨਿਟ ਵਿੱਚ ਸ਼ਾਮਲ ਕਰਨ ਦਾ ਵਿਰੋਧ ਕੀਤਾ ਸੀ, ਤੇ ਹੁਣ ਦੋਨੋਂ ਗੁੱਟ ਸੁਲਤਾਨਪੁਰ ਲੋਧੀ ਤੋਂ ਟਿਕਟ ਨੂੰ ਲੈ ਕੇ ਲਗਾਤਾਰ ਇੱਕ ਦੂਜੇ ਤੇ ਹਮਲਾਵਰ ਹਨ ਤੇ ਕੋਈ ਵੀ ਮੌਕਾ ਨਹੀਂ ਛੱਡਣਾ ਚਾਹੁੰਦੇ। ਸੁਲਤਾਨਪੁਰ ਲੋਧੀ ਤੋਂ ਚੰਦਰ ਮੜੀਆ ਤੇ ਸਿਮਰਨਜੀਤ ਦੀ MINI POCKET.